ਮਾਰੂ ਮਹੱਲਾ ਪੰਜਵਾ। ਪਾਂਚ ਬਰਖ ਕੋ ਅਨਾਥ ਧਰੂਵ ਬਾਰਿਕ, ਹਰ ਸਿਮਰਤ ਅਮਰ ਅਟਾਰੇ। ਪੁੱਤਰ ਹੇਤ ਨਾਰਾਇਣ ਕਹਿਓ, ਜਮ ਕੰਕਰ ਮਾਰ ਬਿਦਾਰੇ। ਮੇਰੇ ਠਾਕੁਰ ਕੇਤੇ ਅਗਨਤ ਉਧਾਰੇ। ਇਸ ਨੂੰ ਅਗਨਤ ਉਚਾਰਨ ਕਰਨਾ, ਅਗਨਤ ਨਹੀਂ ਕਹਿਣਾ ਹੈ। ਮੋਹਿ ਦੀਨ ਅਲਪ ਮਤ ਨਿਰਗੁਣ, ਪਰਿਓ ਸਰਣ ਦੁਆਰੇ। ਮੋਹਿ ਦੀਨ ਇੱਥੇ ਠਮਕ, ਅਲਪ ਮਤ ਨਿਰਗੁਣ ਇੱਥੇ ਵਿਸਰਾਮ ਹੈ। ਪਰਿਓ ਸਰਣ ਦੁਆਰੇ। ਰਹਾਉ। ਬਾਲਮੀਕ ਸੁਪਚਾਰੂ ਤਰਿਓ, ਬੱਧਿਕ ਤਰੇ ਵਿਚਾਰੇ। ਇਹ ਬੱਧਿਕ ਉਚਾਰਨ ਕਰਨਾ ਹੈ ਕਸ ਕੇ। ਏਕ ਨਿਮਖ ਮਨ ਮਾਹਿ ਅਰਾਧਿਓ, ਗਜਪਤ ਪਾਰ ਉਤਾਰੇ। ਏਕ ਨਿਮਖ ਮਨ ਮਾਹਿ ਅਰਾਧਿਓ, ਇੱਥੇ ਵਿਸਰਾਮ। ਗਜਪਤ, ਗਜਪਤ ਪੋਲਾ ਬੋਲਣਾ, ਗਜਪਤ ਪਾਰ ਉਤਾਰੇ। ਕੀਨੀ ਰਖਿਆ ਭਗਤ ਪ੍ਰਹਿਲਾਦੈ, ਹਰਨਾਖਸ ਨਖਹਿ ਬਿਦਾਰੇ। ਹਰਨਾਖਸ ਪਾਤੇ ਯਮਕ ਲਾਉਣੀ ਹੈ, ਪ੍ਰਹਿਲਾਦੈ ਪਾਤੇ ਵਿਸਰਾਮ ਹੈ। ਹਰਨਾਖਸ ਨਖਹਿ ਬਿਦਾਰੇ। ਬਿਦਰ ਦਾਸੀ ਸੁਤ ਭਇਓ ਪੁਨੀਤਾ, ਸਗਲੇ ਕੁਲ ਉਜਾਰੇ। ਇਹ ਵੀ ਬਿਦਰ ਦਾਸੀ ਸੁਤ ਇੱਥੇ ਠਮਕ, ਭਇਓ ਪੁਨੀਤਾ ਇੱਥੇ ਵਿਸਰਾਮ ਹੈ, ਸਗਲੇ ਕੁਲ ਉਜਾਰੇ। ਕਵਨ ਪਰਾਧ ਬਤਾਵੋ ਆਪਣੇ, ਮਿਥਿਆ ਮੋਹ ਮਗਨਾਰੇ। ਆਇਓ ਸਾਮ ਨਾਨਕ ਓਟ ਹਰ ਕੀ, ਲੀਜੈ ਭੁਜਾ ਪਸਾਰੇ।
ਮਾਰੂ ਮਹੱਲਾ ਪੰਜਵਾ। ਵਿਤ ਨਵਿਤ ਭ੍ਰਮਿਓ ਬਹੁ ਭਾਤੀ।
ਹਾਂਜੀ, ਵਿਤ ਨਵਿਤ ਇੱਥੇ ਠਮਕ, ਭ੍ਰਮਿਓ ਬਹੁ ਭਾਤੀ ਇੱਥੇ ਵਿਸਰਾਮ ਹੈ।
ਅਨਕ ਜਤਨ ਕਰ ਧਾਏ, ਜੋ ਜੋ ਕਰਮ ਕੀਏ ਹਉ ਹਉਮੈ, ਤੇ ਤੇ ਭਏ ਅਜਾਏ। ਅਵਰ ਦਿਨ ਕਾਹੂ ਕਾਜ ਨ ਲਾਏ, ਸੋ ਦਿਨ ਮੋ ਕਉ ਦੀਜੈ ਪ੍ਰਭ ਜੀਉ, ਜਾ ਦਿਨ ਹਰ ਜਸ ਗਾਏ। ਰਹਾਉ। ਪੁੱਤਰ ਕਲੱਤਰ ਗ੍ਰਹਿ ਦੇਖ ਪਸਾਰਾ, ਇਸ ਹੀ ਮਹਿ ਉਰਝਾਏ। ਮਾਇਆ ਮਦ ਚਾਖ ਭਏ ਉਦਮਾਤੇ।
ਹਾਂ, ਮਾਇਆ ਮਾਦ ਚਾਖ ਇੱਥੇ ਠਮਕ, ਭਏ ਉਦਮਾਤੇ ਇੱਥੇ ਵਿਸਰਾਮ ਹੈ।
ਹਰ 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 ਕਬਹੁ ਨ ਗਾਏ। ਇਹ ਬਿਦ ਖੋਜੀ ਬਹੁ ਪ੍ਰਕਾਰਾ, ਬਿਨ ਸੰਤਨ ਨਹੀਂ ਪਾਏ। ਤੁਮ ਦਾਤਾਰ ਵੱਡੇ ਪ੍ਰਭ ਸਮਰੱਥ।
ਸਮਰੱਥ, ਹਾਂ, ਹੇਠਾਂ ਰਾਰਾ ਹੈ ਨਾ।
ਮਾਗਨ ਕੋ ਦਾਨ ਆਏ, ਤਿਆਗਿਓ ਸਗਲਾ ਮਾਨ ਮਹੱਤਾ।
ਮਹੱਤਾ ਹੀ ਉਚਾਰਨ ਕਰਨਾ ਹੈ, ਮਹਿਤਾ ਨਹੀਂ ਕਹਿਣਾ। ਤਿਆਗਿਓ ਸਗਲਾ ਮਾਨ ਮਹੱਤਾ।
ਦਾਸ ਰੇਣ ਸਰਣਾਏ। ਕਹੋ ਨਾਨਕ ਹਰ ਮਿਲ ਭਏ ਏਕੈ, ਮਹਾ ਆਨੰਦ ਸੁਖ ਪਾਏ।
ਮਾਰੂ ਮਹੱਲਾ ਪੰਜਵਾ। ਕਵਣ ਥਾਨ ਧੀਰਿਓ ਹੈ ਨਾਮਾ।
ਹਾਂ, ਕਵਨ ਥਾਨ ਧੀਰਿਓ ਹੈ ਨਾਮਾ।
ਕਵਣ ਬਸਤ ਅਹੰਕਾਰਾ। ਕਵਣ ਚਿਹਨ ਸੁਣ ਉਪਰ ਸੋਹਿਓ, ਮੁਖ ਤੇ ਸੁਨ ਕਰ ਗਾਰਾ।
ਹਾਂ, ਗਾਰਾ ਹੀ ਬੋਲਣਾ, ਗਾਰਾ ਨਹੀਂ ਕਹਿਣਾ, ਬਿੰਦੀਆਂ ਨਹੀਂ ਲਾਉਣੀਆਂ। ਮੁਖ ਤੇ ਸੁਣ ਕਰ ਗਾਰਾ, ਅਰਥ ਗਾਲਾਂ ਦਾ ਹੀ ਹੈ। ਹਾਂਜੀ।
ਸੁਨਹੁ ਰੇ ਤੂੰ ਕੌਣ ਕਹਾ ਤੇ ਆਇਓ।
ਹਾਂ, ਸੁਣੋ ਰੇ ਤੂੰ ਕੌਣ, ਇੱਥੇ ਵਿਸਰਾਮ। ਕਹਾ ਤੇ ਆਇਓ।
ਕੌਣ ਤੇ
ਹਾਂਜੀ, ਕੌਣ ਤੇ। ਸੁਣੋ ਰੇ, ਇੱਥੇ ਯਮਕ ਮੜੀ ਰੋਕੇ। ਸੁਣੋ ਰੇ ਤੂੰ ਕੌਣ, ਇੱਥੇ ਵਿਸਰਾਮ। ਕਹਾ ਤੇ ਆਇਓ।
ਏਤੀ ਨਾ ਜਾਣੋ ਕੇਤੀ ਕੁ ਮੁੱਦਤ, ਚਲਤੇ ਖਬਰ ਨਾ ਪਾਇਓ।
ਖੇਤੀ। ਹਾਂ, ਕੇਤੀਕ ਇਸ ਤਰ੍ਹਾਂ ਉਚਾਰਨ ਕਰਨਾ ਹੈ, ਥੋੜੀ ਜਿਹੀ ਡੈਸ਼ ਜੀ ਦੇ ਕੇ ਕੇਤੀਕ ਮੁੱਦਤ। ਕੇਤੀ ਨਾ ਜਾਣੋ ਕੇਤੀਕ ਮੁੱਦਤ, ਚਲਤੇ ਖਬਰ ਨਾ ਪਾਇਓ।
ਏਤੀ ਨਾ ਜਾਣੋ ਕੇਤੀ ਕੁ ਮੁੱਦਤ, ਚਲਤੇ ਖਬਰ ਨਾ ਪਾਇਓ। ਰਹਾਉ। ਸਹਨਸ਼ੀਲ ਪਵਨ ਅਰ ਪਾਣੀ, ਬਸੁਦਾ ਖਿਮਾ ਨਿਪਰਾਤੇ।
ਹਾਂਜੀ, ਸਹਿਨ ਸੀਲ ਪਵਨ ਅਰ ਪਾਣੀ, ਇੱਥੇ ਵਿਸਰਾਮ ਹੈ। ਬਸੁਦਾ ਖਿਮਾ, ਇੱਥੇ ਥੋੜਾ ਜਿਹਾ ਰੁਕ ਕੇ ਬੋਲਣਾ। ਬਸੁਦਾ ਖਿਮਾ ਨਿਭਰਾਤੇ, ਨਿਭਰਾਤੇ ਡੈਸ਼ ਦੇ ਕੇ ਬੋਲਣਾ, ਨਿਭਰਾਤੇ ਨਹੀਂ ਕਹਿਣਾ।
ਪੰਚ ਤਤ ਮਿਲ ਭਇਓ ਸੰਜੋਗਾ, ਇਨ ਮਹਿ ਕਵਣ ਦੁਰਾਤੇ। ਜਿਨ ਰਚ ਰਚਿਆ ਪੁਰਖ ਵਿਧਾਤੈ, ਨਾਲੇ ਹਉ ਮੈਂ ਪਾਈ। ਜਨਮ ਮਰਨ ਉਸ ਹੀ ਕੋ ਹੈ ਰੇ, ਓਹਾ ਆਵੈ ਜਾਈ। ਵਰਨ ਚਿਹਨ ਨਾਹੀ ਕਿਛ ਰਚਨਾ, ਮਿਥਿਆ ਸਗਲ ਪਸਾਰਾ। ਭਣਤ ਨਾਨਕ ਜਬ ਖੇਲ ਉਝਾਰੈ,
ਹਾਂਜੀ, ਭਨਤ ਨਾਨਕ ਜਬ ਖੇਲ ਉਝਾਰੈ, ਇੱਥੇ ਵਿਸਰਾਮ।
ਤਬ ਏਕੈ ਏਕੰਕਾਰਾ।
ਮਾਰੂ ਮਹੱਲਾ ਪੰਜਵਾ। ਮਾਨ ਮੋਹ ਅਰ ਲੋਭ ਵਿਕਾਰਾ। ਬੀਓ ਚੀਤ ਨਾ ਘਾਲਿਓ। ਨਾਮ ਰਤਨ ਗੁਣਾ ਹਰ ਬਣ ਜੇ। ਲਾਦ ਵਖਰ ਲੈ ਚਾਲਿਓ। ਸੇਵਕ ਕੀ ਓੜਕ ਨਿਭਹੀ ਪ੍ਰੀਤ।
ਹਾਂ, ਸੇਵਕ ਕੀ ਦੋਵੇਂ ਕੱਕੇ, ਇੱਥੇ ਵਿਸਰਾਮ ਹੈ। ਸੇਵਕ ਕੀ ਓੜਕ ਨਿਭਹੀ ਪ੍ਰੀਤ।
ਜੀਵਤ ਸਾਹਿਬ ਸੇਵ ਆਪਣਾ, ਚਲਤੇ ਰਾਖਿਓ ਚੀਤ। ਰਹਾਉ। ਜੈਸੀ ਆਗਿਆ ਕੀਨੀ ਠਾਕੁਰ, ਤਿਸ ਤੇ ਮੁਖ ਨਹੀਂ ਮੋਰਿਓ। ਸਹਿਜ ਆਨੰਦ ਰਖਿਓ ਗ੍ਰਹਿ ਭੀਤਰ, ਉਠ ਉਆਹੂ ਕਉ ਦੌਰਿਓ।
ਹਾਂਜੀ, ਸਹਿਜ ਆਨੰਦ ਇੱਥੇ ਠਮਕ, ਰੱਖਿਓ ਗ੍ਰਹਿ ਭੀਤਰ ਇੱਥੇ ਵਿਸਰਾਮ ਹੈ। ਉਠ ਇੱਥੇ ਯਮਕ ਲਾ ਦੇਣੀ ਹੈ। ਉਆਹੂ, ਉਆਹੂ ਕਉ ਦੌਰਿਓ।
ਆਗਿਆ ਮਹਿ ਭੂਖ ਸੋਈ ਕਰ ਸੂਖਾ, ਸੋਗ ਹਰਖ ਨਹੀਂ ਜਾਣਿਓ। ਜੋ ਜੋ ਹੁਕਮ ਭਇਓ ਸਾਹਿਬ ਕਾ, ਸੋ ਮਾਥੈ ਲੇ ਮਾਨਿਓ।
ਸੋ ਮਾਥੈ ਲੈ ਮਾਨਿਓ।
ਭਇਓ ਕਿਰਪਾਲ ਠਾਕੁਰ ਸੇਵਕ ਕਉ, ਸਵਰੇ ਹਲਤ ਪਲਾਤਾ। ਧੰਨ ਸੇਵਕ ਸਫਲ ਓਹ ਆਇਆ, ਜਿਨ ਨਾਨਕ ਖਸਮ ਪਛਾਤਾ।
ਮਾਰੂ ਮਹੱਲਾ ਪੰਜਵਾ। ਖੁੱਲਿਆ ਕਰਮ ਕਿਰਪਾ ਭਈ ਠਾਕੁਰ, ਕੀਰਤਨ ਹਰ ਹਰ ਗਾਈ। ਇਸ ਨੂੰ ਖੁੱਲਿਆ ਨਹੀਂ ਕਹਿਣਾ, ਖੁੱਲਿਆ ਥੋੜਾ ਭਾਰਾ ਬੋਲਣਾ ਹੈ। ਖੁੱਲਿਆ ਕਰਮ ਕਿਰਪਾ ਭਈ ਠਾਕੁਰ, ਕੀਰਤਨ ਹਰ ਹਰ ਗਾਈ। ਸ਼ਰਮ ਥਾਕਾ ਪਾਏ ਬਿਸਰਾਮਾ, ਮਿਟ ਗਈ ਸਗਲੀ ਧਾਈ। ਅਬ ਮੋਹਿ ਜੀਵਨ ਪਦਵੀ ਪਾਈ, ਚੀਤ ਆਇਓ ਮਨ ਪੁਰਖ ਵਿਧਾਤਾ, ਸੰਤਨ ਕੀ ਸਰਣਾਈ। ਰਹਾਉ। ਕਾਮ ਕ੍ਰੋਧ ਲੋਭ ਮੋਹ ਨਿਵਾਰੇ, ਨਿਵਰੇ ਸਗਲ ਬੈਰਾਈ। ਸਾਧ ਹਜੂਰ ਹਾਜ਼ਰ ਹੈ ਨਾਜ਼ਰ, ਕਤਹਿ ਨ ਭਇਓ ਦੂਰਾਈ। ਸੁਖ ਸੀਤਲ ਸਰਦਾ ਸਭ ਪੂਰੀ, ਹੋਏ ਸੰਤ ਸਹਾਈ। ਪਾਵਨ ਪਤਿਤ ਕੀਏ ਖਿਨ ਭੀਤਰ। ਇਹ ਪਾਵਨ ਪਤਿਤ ਨਹੀਂ ਕਹਿਣਾ ਹੈ, ਪਾਵਨ ਤੇ ਯਮਕ ਲਾ ਕੇ ਬੋਲਣਾ ਹੈ, ਪਵਿੱਤਰ ਕਰ ਦਿੱਤੇ। ਪਤਿਤ ਕੀਏ ਖਿਨ ਭੀਤਰ, ਪਤਿਤਾਂ ਨੂੰ ਛਿਨ ਦੇ ਵਿੱਚ ਪਾਵਨ ਕੀ ਪਵਿੱਤਰ ਕਰ ਦਿੱਤਾ। ਪਾਵਨ ਪਤਿਤ ਕੀਏ ਖਿਨ ਭੀਤਰ, ਮਹਿਮਾ ਕਥਨ ਨਾ ਜਾਈ। ਨਿਰਭਉ ਭਏ ਸਗਲ ਭੈ ਖੋਏ, ਗੋਬਿੰਦ ਚਰਨ ਓਟਾਈ। ਨਾਨਕ ਜਸ ਗਾਵੈ ਠਾਕੁਰ ਕਾ, ਰੈਣ ਦਿਨਸ ਲਿਵ ਲਾਈ।
ਮਾਰੂ ਮਹੱਲਾ ਪੰਜਵਾ। ਜੋ ਸਮਰੱਥ ਸਰਬ ਗੁਣ ਨਾਇਕ, ਤਿਸ ਕਉ ਕਬਹੁ ਨ ਗਾਵਸ ਰੇ। ਛੋੜ ਜਾਏ ਖਿਨ ਭੀਤਰ ਤਾ ਕੋ, ਉਆ ਕੋ ਫਿਰ ਫਿਰ ਧਾਵਸ ਰੇ।
ਆਪਣੇ ਪ੍ਰਭ ਕੋ ਕਿਉ ਨਾ ਸਮਾਰਸ ਰੇ। ਬੈਰੀ ਸੰਗ ਰੰਗ ਰਸ ਰਚਿਆ, ਤਿਸ ਸਿਉ ਜੀਅਰਾ ਜਾਰਸ ਰੇ।
ਬੈਰੀ ਸੰਗ ਇੱਥੇ ਠਮਕ, ਰੰਗ ਰਸ ਰਚਿਆ, ਇੱਥੇ ਵਿਸਰਾਮ ਹੈ। ਤੇਸ ਸਿਓ ਜੀਰਾ ਜਾਰਸ ਰੇ।
ਰਹਾਉ। ਜਾ ਕੈ ਨਾਮ ਸੁਣਿਐ ਜਮ ਛੋਡੈ, ਤਾ ਕੀ ਸਰਣ ਨ ਪਾਵਸ ਰੇ।
ਜਮ ਨਹੀਂ ਕਹਿਣਾ ਹੈ, ਜਮ ਪੋਲਾ ਬੋਲੀ ਦਾ ਹੁੰਦਾ। ਜਾ ਕੈ ਨਾਮ ਸੁਨਿਐ ਜਮ ਛੋਡੈ, ਤਾ ਕੀ ਸਰਣ ਨ ਪਾਵਸ ਰੇ।
ਕਾੜ ਦੇ ਸਿਆਲ ਬਪਰੇ ਕੋ,
ਬਪੁਰੇ ਪੱਪੇ ਔਂਕੜ ਹੈ।
ਤਾ ਕੀ ਓਟ ਟਿਕਾਵਸ ਰੇ। ਜਿਸ ਕਾ ਸਾ ਜਾਸ ਸੁਣਤ ਭਵ ਤਰੀਐ,
ਜਿਸ ਕਾ ਜਾਸ ਸੁਨਤ ਭਵ ਤਰੀਐ।
ਤਾ ਸਿਉ ਰੰਗ ਨ ਲਾਵਸ ਰੇ। ਥੋਰੀ ਬਾਤ ਅਲਪ ਸੁਪਨੇ ਕੀ, ਬਹੁਰ ਬਹੁਰ ਅਟਕਾਵਸ ਰੇ। ਭਇਓ ਪ੍ਰਸਾਦ ਕਿਰਪਾ ਨਿਧ ਠਾਕੁਰ, ਸੰਤ ਸੰਗ ਪਾਤ ਪਾਈ। ਕਹੋ ਨਾਨਕ ਤ੍ਰੈ ਗੁਣ ਭ੍ਰਮ ਛੂਟਾ, ਜੋ ਪ੍ਰਭ ਭਏ ਸਹਾਈ।
ਮਾਰੂ ਮਹੱਲਾ ਪੰਜਵਾ। ਅੰਤਰਜਾਮੀ ਸਭ ਬਿਦ ਜਾਣੈ, ਤਿਸ ਤੇ ਕਹਾ ਦੁਲਾਰਿਓ। ਹਸਤ ਪਾਵ ਝਰੇ ਖੇਨ ਭੀਤਰ, ਅਗਨ ਸੰਗ ਲੈ ਜਾਰਿਓ।
ਅਗਨ ਸੰਗ ਲੈ ਜਾਰਿਓ।
ਮੂੜੇ ਤੈ ਮਨ ਤੇ RAM ਵਿਸਾਰਿਓ।
ਮੂੜੇ ਪਦ ਤੇ ਵਿਸਰਾਮ ਹੈ। ਮੂੜੇ ਮੂੜੇ ਤੈ ਮਨ ਤੇ RAM ਵਿਸਾਰਿਓ।
ਲੂਣ ਖਾਏ ਕਰਹਿ ਹਰਾਮ ਖੋਰੀ, ਪੇਖਤ ਨੈਣ ਬਿਦਾਰਿਓ। ਰਹਾਉ। ਅਸਾਧ ਰੋਗ ਉਪਜਿਓ ਤਾਨ ਭੀਤਰ, ਟਰਤ ਨਾ ਕਾਹੂ ਟਾਰਿਓ। ਪ੍ਰਭ ਬਿਸਰਤ ਮਹਾ
ਤਰਤ ਨਾ, ਤਰਤ ਨਾ ਕਾਹੂ ਟਾਰਿਓ।
ਅਸਾਧ ਰੋਗ ਉਪਜਿਓ ਤਾਨ ਭੀਤਰ, ਟਰਤ ਨਾ ਕਾਹੂ ਟਾਰਿਓ। ਪ੍ਰਭ ਬਿਸਰਤ ਮਹਾ ਦੁਖ ਪਾਇਓ, ਇਹੋ ਨਾਨਕ ਤਤ ਵਿਚਾਰਿਓ।